Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਜਾਣਕਾਰੀ ਭਰਪੂਰ ਕਿ ਪੰਜਾਬ ਦੇ ਵਿੱਚ ਨਸ਼ੇ ਕਿਉਂ ਨਹੀਂ ਰੁਕ ਰਹੇ, ਇਸ ਬਾਰੇ ਸੋਚਣਾ ਬਣਦਾ। ਮੋਹਨ ਸ਼ਰਮਾ ਜੀ ਸੰਗਰੂਰ ਤੋਂ ਨੇ, ਨਸ਼ਿਆਂ ਦੇ ਮੁਤੱਲਕ, ਨਸ਼ਿਆਂ ਦੀ ਰੋਕਥਾਮ ਦੇ ਮੁਤੱਲਕ ਵਧੀਆ ਕੰਮ ਕਰਦੇ ਨੇ। ਲਿਖਦੇ ਨੇ ਕਿ ਨਸ਼ਿਆਂ ਦੀ ਮਾਰ ਪੰਜਾਬ ਦੇ ਵਿੱਚ ਕਿਉਂ ਨਹੀਂ ਰੁਕਦੀ, ਇਸ ਬਾਰੇ ਕੁਝ ਖੁਲਾਸੇ ਉਹਨਾਂ ਨੇ ਕੀਤੇ ਨੇ ਕਿ 5 ਜਨਵਰੀ 2007 ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਨਸ਼ਿਆਂ ਦੇ ਵਿਰੁੱਧ ਹੋਏ ਇੱਕ ਸੈਮੀਨਾਰ ਦੀ ਪ੍ਰਧਾਨਗੀ ਕਰਦਿਆਂ ਉਸ ਵੇਲੇ ਦੇ ਰਾਜਪਾਲ ਜਨਰਲ SF Rodrigues ਨੇ ਕੁਝ ਗੱਲਾਂ ਆਖੀਆਂ ਸੀ, ਪ੍ਰਧਾਨਗੀ ਕੀਤੀ ਸੀ। ਉਸ ਵਕਤ ਕੇਂਦਰੀ ਜੇਲ੍ਹ ਦੇ ਮੁਖੀ ਤੇ ਸੀਨੀਅਰ ਪੁਲਿਸ ਅਧਿਕਾਰੀ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਸੀ ਕਿ ਅਸੀਂ ਪੁਲਿਸ ਵਾਲੇ ਇਮਾਨਦਾਰੀ ਅਤੇ ਸਿਦਕ ਦਿਲੀ ਨਾਲ ਚਾਹੀਏ ਤਾਂ ਨਸ਼ਿਆਂ ਦੀ ਨਾਮੁਰਾਦ ਬਿਮਾਰੀ ਤੋਂ ਹਫ਼ਤੇ 'ਚ ਛੁਟਕਾਰਾ ਪਾਇਆ ਜਾ ਸਕਦਾ। ਪਰ ਨਾਲ ਹੀ ਕੰਵਰ ਵਿਜੇ ਪ੍ਰਤਾਪ ਨੇ ਬੜੀ ਨਿਰਾਸ਼ ਸੁਰ ਦੇ ਵਿੱਚ ਕਿਹਾ ਸੀ ਕਿ ਸਾਥੋਂ ਇਹ ਆਸ ਨਾ ਰੱਖਿਓ। ਉਹਨਾਂ ਦੇ ਇਹਨਾਂ ਬੋਲਾਂ ਨਾਲ ਹਾਲ 'ਚ ਸਨਾਟਾ ਛਾ ਗਿਆ ਸੀ। ਉਹਨਾਂ ਦੀ ਬੇਬਸੀ ਵਾਲੇ ਇਹਨਾਂ ਬੋਲਾਂ ਦੇ ਵਿੱਚ ਇਸ਼ਾਰਾ ਸੀ ਕਿ ਸਿਆਸੀ ਆਗੂ ਆਪਣੀ ਰਾਜਸੀ ਤੇ ਨਿੱਜੀ ਹਿੱਤਾਂ ਦੇ ਕਾਰਨ ਇਸ ਗੰਭੀਰ ਸਮੱਸਿਆ ਨੂੰ ਹੱਲ ਕਰਨ ਦੇ ਵਿੱਚ ਰੁਕਾਵਟ ਨੇ। ਨਸ਼ਾ ਤਸਕਰਾਂ ਤੇ ਸਿਆਸੀ ਬੰਦਿਆਂ ਦਾ ਮਿਹਰ ਭਰਿਆ ਹੱਥ ਉਹਨਾਂ ਤੇ, ਨਸ਼ਾ ਤਸਕਰਾਂ ਤੇ ਹੈ। ਇਹ ਗੱਲ ਉਸ ਸਮੇਂ ਵੀ ਸਪਸ਼ਟ ਹੋ ਗਈ ਸੀ ਜਦੋਂ 2008 ਦੇ ਵਿੱਚ ਉਸ ਵਕਤ ਸੱਤਾਧਾਰੀ ਪਾਰਟੀ ਨੇ ਪੁਲਿਸ ਜ਼ਿਲ੍ਹਾ ਮੁਖੀਆਂ ਨੂੰ ਪੱਤਰ ਜਾਰੀ ਕੀਤਾ ਸੀ। ਇਸ ਪੱਤਰ ਦੇ ਵਿੱਚ ਉਹਨਾਂ ਤਸਕਰਾਂ ਦੀ ਸੂਚੀ ਤਿਆਰ ਕਰਨ ਦਾ ਹੁਕਮ ਸਰਕਾਰ ਨੇ ਦਿੱਤਾ ਸੀ ਜਿਨ੍ਹਾਂ ਦਾ ਕੁਝ ਲੋਕ ਆਧਾਰ ਹੈ। ਦੂਜੇ ਸ਼ਬਦਾਂ ਦੇ ਵਿੱਚ ਕਿ ਵੋਟ ਬੈਂਕ ਪੱਕਾ ਕਰਨ ਦੇ ਲਈ ਅਜਿਹੇ ਤਸਕਰਾਂ ਤੋਂ ਮਦਦ ਲੈਣ ਦੀ ਵਿਉਂਤਬੰਦੀ ਕੀਤੀ ਗਈ ਤੇ ਰੌਲਾ ਪੈਣ ਤੋਂ ਬਾਅਦ ਉਹ ਪੱਤਰ ਵਾਪਸ ਲੈ ਲਿਆ ਗਿਆ। ਅੰਦਾਜ਼ਨ 3 ਦਹਾਕੇ ਤੇ ਨਜ਼ਰ ਮਾਰਦੇ ਹਾਂ ਤਾਂ ਪੰਜਾਬ ਦੇ ਵਿੱਚ ਨਸ਼ਿਆਂ ਦੀ ਮਹਾਂਮਾਰੀ ਫੈਲਣ ਦੇ ਵੱਡੇ ਕਾਰਨਾਂ ਦੇ ਵਿੱਚ ਸਿਆਸਤਦਾਨ, ਪੁਲਿਸ ਅਤੇ ਤਸਕਰਾਂ ਦਾ ਗੱਠਜੋੜ ਮੁੱਖ ਕਾਰਨ ਹੈ। ਪਿਛਲੇ ਕੁਝ ਸਮੇਂ ਤੋਂ ਨਸ਼ਿਆਂ ਦੀ ਖਪਤ ਦੇ ਵਿੱਚ 213% ਵਾਧਾ ਹੋ ਗਿਆ, ਜੋ ਪੰਜਾਬ ਦੇ ਮੱਥੇ ਤੇ ਕਲੰਕ ਹੈ। 213% ਵਾਧਾ। ਦੁਖਾਂਤਕ ਪਹਿਲੂ ਇਹ ਵੀ ਹੈ ਕਿ ਸਿਆਸੀ ਲੋਕ ਨਸ਼ਿਆਂ ਦੇ ਮੁੱਦੇ ਤੇ ਖਿੱਦੋ ਖੁੰਡੀ ਖੇਡ ਰਹੇ ਨੇ। ਸੱਤਾ ਤੇ ਕਾਬਜ਼ ਲੋਕ ਦੂਜੀਆਂ ਸਿਆਸੀ ਪਾਰਟੀਆਂ ਨੂੰ ਇਸ ਦਾ ਜ਼ਿੰਮੇਵਾਰ ਠਹਿਰਾਉਂਦੇ ਨੇ ਤੇ ਦੂਜੀਆਂ ਸਿਆਸੀ ਪਾਰਟੀਆਂ ਰਾਜ ਭਾਗ ਹੰਢਾ ਰਹੀ ਪਾਰਟੀ ਨੂੰ ਨਸ਼ੇ ਦੇ ਵਾਧੇ ਦੇ ਲਈ ਜ਼ਿੰਮੇਵਾਰ ਠਹਿਰਾਉਂਦੀਆਂ ਨੇ। ਇਹਨਾਂ ਦੋਸ਼ਾਂ ਦੀ ਖੇਡ ਦੇ ਵਿੱਚ ਆਮ ਲੋਕ ਪਿਸ ਰਹੇ ਨੇ। ਇਸ ਵਕਤ 41% ਲੋਕ ਚਿੱਟੇ ਦਾ ਸੇਵਨ ਕਰਦੇ ਨੇ ਪੰਜਾਬ 'ਚ, ਜਿਨ੍ਹਾਂ 'ਚ ਪ੍ਰਤੀ ਦਿਨ ਔਸਤ ਖਰਚਾ ਜਿਨ੍ਹਾਂ ਦਾ 1300 ਰੁਪਏ ਇੱਕ ਬੰਦੇ ਦਾ, 12 ਕਰੋੜ ਦੀ ਰੋਜ਼ਾਨਾ ਸ਼ਰਾਬ, 13 ਕਰੋੜ 20 ਲੱਖ ਦਾ ਚਿੱਟਾ ਰੋਜ਼ਾਨਾ ਤੇ ਅੰਦਾਜ਼ਨ 68 ਕਰੋੜ ਰੁਪਏ ਪ੍ਰਤੀ ਦਿਨ ਪ੍ਰਵਾਸ ਦੇ ਲੇਖੇ ਲੱਗਣ ਦੇ ਕਾਰਨ ਪੰਜਾਬੀਆਂ ਦਾ ਕਚੂਮਰ ਨਿਕਲ ਰਿਹਾ। ਜਾਣੀ ਇਸ ਹਿਸਾਬ ਨਾਲ ਜਿਹੜੀਆਂ ਰਿਪੋਰਟਾਂ ਨੇ ਕਿ ਹਰ ਨਸ਼ੇੜੀ ਦਾ 1300 ਦਾ ਖਰਚਾ ਐਵਰੇਜ, ਜਿਹਦੇ 'ਚ 12 ਕਰੋੜ ਦੀ ਸ਼ਰਾਬ ਰੋਜ਼ ਲੱਗਦੀ ਹੈ ਪੰਜਾਬ 'ਚ, 13.25 ਕਰੋੜ ਦਾ ਚਿੱਟਾ ਰੋਜ਼ ਲੱਗਦਾ ਪੰਜਾਬ 'ਚ, ਅੰਦਾਜ਼ਨ 68 ਕਰੋੜ ਰੁਪਈਆ ਪ੍ਰਵਾਸ ਦੇ ਲੇਖੇ ਲੱਗ ਜਾਂਦਾ। ਜਾਣੀ 68 ਕਰੋੜ ਰੁਪਈਆ ਬੱਚਿਆਂ ਦੇ ਬਾਹਰ ਪੜ੍ਹਨ ਦੇ ਕਾਰਨ ਕੇ ਜਾਂ ਵਿਦੇਸ਼ਾਂ 'ਚ ਜਾਣ ਕਰਕੇ 68 ਕਰੋੜ ਰੁਪਈਆ ਰੋਜ਼ ਪੰਜਾਬ 'ਚੋਂ ਨਿਕਲ ਜਾਂਦਾ। ਜਾਣੀ ਇਸ ਹਿਸਾਬ ਨਾਲ 13 ਤੇ 12 25, 25 ਤੇ 68 ਇਹ ਹੋ ਗਿਆ 88, ਮਤਲਬ 88-90 ਲੱਖ ਕਰੋੜ ਰੁਪਈਆ ਰੋਜ਼ ਪੰਜਾਬ 'ਚੋਂ ਨਿਕਲ ਜਾਂਦਾ। ਜੇ ਪੰਜਾਬ ਦੇ ਵਿਹੜੇ ਸੁੱਖ ਹੁੰਦਾ, ਨਾ ਤਾਂ ਹਵਾਈ ਅੱਡਿਆਂ 'ਤੇ ਜਵਾਨੀ ਦੀ ਭੀੜ ਹੋਣੀ ਸੀ, ਨਾ ਸਿਵਿਆਂ 'ਚੋਂ ਕੁਰਲਾਉਣ ਦੀਆਂ ਆਵਾਜ਼ਾਂ ਆਉਣੀਆਂ ਸੀ। ਇਸ ਸਭ ਦੇ ਬਾਵਜੂਦ ਇਹਨਾਂ ਸਿਆਸੀ ਆਗੂਆਂ ਦੀਆਂ ਜਾਇਦਾਦਾਂ ਬੇਤਹਾਸ਼ਾ ਵੱਧ ਗਈਆਂ ਨੇ। ਇਸ ਵਕਤ ਪੰਜਾਬ ਦੇ ਵਿੱਚ ਬਹੁਪੱਖੀ ਤੇ ਬਹੁਪਰਤੀ ਸੰਕਟ ਚੱਲ ਰਿਹਾ। ਰੋਜ਼ਾਨਾ ਔਸਤਨ 2 ਕਤਲ ਜਾਂ ਖੁਦਕੁਸ਼ੀਆਂ, 2 ਹਮਲੇ, 11 ਚੋਰੀਆਂ ਤੇ ਹੋਰ ਅਪਰਾਧ ਵਾਪਰ ਰਹੇ ਨੇ ਪੰਜਾਬ 'ਚ। ਹਰ 2 ਦਿਨਾਂ ਬਾਅਦ ਇੱਕ ਵਿਅਕਤੀ ਦੇ ਅਗਵਾ ਹੋਣ ਦੀਆਂ ਖਬਰਾਂ, ਫਿਰੌਤੀਆਂ ਤੇ ਕਤਲਾਂ ਦਾ ਰੁਝਾਨ। 2 ਦਿਨਾਂ ਦੇ ਵਿੱਚ 5 ਔਰਤਾਂ ਨਾਲ ਬਲਾਤਕਾਰ ਪੰਜਾਬ 'ਚ ਹੋ ਰਿਹਾ। 2 ਦਿਨਾਂ ਦੇ ਵਿੱਚ 7 ਵਿਅਕਤੀਆਂ ਕੋਲੋਂ ਝਪਟਮਾਰੀ ਦੇ ਸ਼ਿਕਾਰ ਹੋਣ ਦੀਆਂ ਖਬਰਾਂ ਨੇ। ਅੰਦਾਜ਼ਨ 19 ਮਾਪਿਆਂ ਵੱਲੋਂ ਆਪਣੇ ਪੁੱਤਰਾਂ ਨੂੰ ਬੇਦਖਲ ਕਰਨਾ ਰੋਜ਼ਾਨਾ ਤੇ 16 ਦੁਰਘਟਨਾਵਾਂ ਰੋਜ਼ ਤੇ 15-16 ਤਲਾਕ ਦੇ ਕੇਸ ਰੋਜ਼। ਇਸ ਦੇ ਨਾਲ ਨਸ਼ਿਆਂ ਦੀ ਮਹਾਂਮਾਰੀ ਕਾਰਨ ਮਾਪੇ ਨਰਕ ਭਰਿਆ ਜੀਵਨ ਜੀਉਣ ਲਈ ਪੰਜਾਬ ਦੇ ਮਜਬੂਰ ਹੋ ਰਹੇ ਨੇ। ਇਸ ਦੋਜ਼ਖ ਭਰੀ ਪੰਜਾਬ ਦੀ ਸਥਿਤੀ ਲਈ ਜਦੋਂ ਰਾਜਸੀ ਆਗੂਆਂ ਦੇ ਯੋਗਦਾਨ ਸਾਹਮਣੇ ਆਉਂਦਾ ਤਾਂ ਸਿਰ ਝੁਕ ਜਾਂਦਾ ਸ਼ਰਮ ਦੇ ਨਾਲ। ਅਜਿਹੀਆਂ 2-3 ਘਟਨਾਵਾਂ ਦਾ ਵਰਣਨ ਤੁਹਾਡੇ ਸਾਹਮਣੇ ਕਰਾਂਗੇ। 2017 ਤੋਂ 2022 ਤੱਕ ਕਾਂਗਰਸ ਦੀ MLA ਤੇ ਹੁਣ ਭਾਜਪਾ ਦੀ ਆਗੂ ਬਣੀ ਬੀਬੀ ਸਤਕਾਰ ਕੌਰ ਨਸ਼ਾ ਸਪਲਾਈ ਕਰਦੀ ਨੂੰ ਪੁਲਿਸ ਨੇ ਮੌਕੇ ਤੋਂ ਚੁੱਕ ਲਿਆ। ਕਾਰ ਦੀ ਤਲਾਸ਼ੀ ਦੇ ਦੌਰਾਨ ਉਸ ਕੋਲੋਂ 10 ਗ੍ਰਾਮ ਹੈਰੋਇਨ ਮਿਲੀ। ਤਲਾਸ਼ੀ ਦੌਰਾਨ 28 ਗ੍ਰਾਮ ਹੈਰੋਇਨ ਘਰੋਂ ਤੇ 1,56,000 ਦੀ ਡਰੱਗ ਮਨੀ ਬਰਾਮਦ ਹੋਈ। ਸਤਕਾਰ ਕੌਰ ਦੇ ਵਿਹੜੇ 'ਚ 4 ਲਗਜ਼ਰੀ ਕਾਰਾਂ ਖੜ੍ਹੀਆਂ ਸਨ। ਵੱਖ-ਵੱਖ ਕਾਰਾਂ ਦੇ ਵੱਖ-ਵੱਖ ਨੰਬਰ ਪਲੇਟਾਂ ਬਰਾਮਦ ਹੋਈਆਂ ਜੋ ਤਸਕਰੀ ਦੌਰਾਨ ਵਰਤੀਆਂ ਜਾਂਦੀਆਂ ਸਨ, ਜੋ ਪੁਲਿਸ ਰਿਪੋਰਟ ਨੇ ਦੱਸਿਆ। ਪੁੱਛ ਪੜਤਾਲ ਦੇ ਦੌਰਾਨ ਉਸ MLA ਰਹੀ ਕਾਂਗਰਸੀ ਬੀਬੀ ਨੇ, ਜੋ ਹੁਣ ਭਾਜਪਾ ਬੀਬੀ ਨੇ, ਹਰਿਆਣਾ ਤੇ ਦਿੱਲੀ ਤੱਕ ਨਸ਼ਿਆਂ ਦੀ ਸਪਲਾਈ ਦਾ ਪ੍ਰਗਟਾਵਾ ਕੀਤਾ। ਇਹ ਵੀ ਦੱਸਿਆ ਕਿ ਉਹ ਨਸ਼ੇ ਦੀ ਬਰਾਮਦਗੀ ਫਿਰੋਜ਼ਪੁਰ ਦੇ 2 ਤਸਕਰਾਂ ਤੋਂ ਕਰਦੀ ਸੀ। ਹਾਲਾਂਕਿ ਅਦਾਲਤ 'ਚ ਸਜ਼ਾ ਵੇਲੇ ਇਹ ਕਿੰਨਾ ਕੁ ਉਸ 'ਤੇ ਖੜ੍ਹਦੀ ਹੈ ਪੁਲਿਸ ਰਿਪੋਰਟ, ਇਹ ਆਉਣ ਵਾਲਾ ਸਮਾਂ ਵੇਖਣਾ। ਉਸ ਦੀ ਨਿਸ਼ਾਨਦੇਹੀ 'ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਤਸਕਰਾਂ ਨੂੰ। 2022 ਦੇ ਵਿੱਚ ਨਜਾਇਜ਼ ਜਾਇਦਾਦ ਬਣਾਉਣ ਦੇ ਕੇਸ ਦੇ ਵਿੱਚ ਉਸ ਦੇ ਪਤੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਉਹ ਉਸ ਸਮੇਂ ਸਾਹਮਣੇ ਆਇਆ ਸੀ ਜਦੋਂ ਉਸ ਦੇ ਸਾਰੇ ਸਾਧਨਾਂ ਤੋਂ ਉਸ ਦੀ ਆਮਦਨ 1 ਕਰੋੜ 65 ਲੱਖ ਬਣਦੀ ਸੀ, ਪਰ ਉਸ ਦੀ ਜਾਇਦਾਦ 4.5 ਕਰੋੜ ਬਣ ਗਈ ਸੀ। ਅੰਮ੍ਰਿਤਸਰ ਜ਼ਿਲ੍ਹੇ ਦੇ ਬਾਬਾ ਬਕਾਲਾ ਦੀ ਦੂਸਰੀ ਖਬਰ ਹੈ ਕਿ ਰਾਜਸੀ ਆਗੂ ਕੋਲੋਂ 1 ਕੁਇੰਟਲ 5 ਕਿਲੋ ਹੈਰੋਇਨ ਬਰਾਮਦ ਹੋਈ। ਰਾਜਸੀ ਛਤਰੀ ਹੇਠ ਉਹ ਚਿੱਟੇ ਕਾਲੇ ਦਾ ਧੰਦਾ ਕਰਕੇ ਜਵਾਨੀ ਦਾ ਘਾਣ ਕਰਦਾ ਸੀ। ਕੁਝ ਸਮਾਂ ਪਹਿਲਾਂ ਤਰਨਤਾਰਨ ਪੁਲਿਸ ਨੇ ਨਜਾਇਜ਼ ਖਨਨ ਅਤੇ ਰੇਤ ਮਾਫੀਆ ਦੇ ਵਿਰੁੱਧ ਮੁਹਿੰਮ ਦੇ ਵਿੱਚ ਉਸ ਵਕਤ ਦੇ SSP ਦੀ ਅਗਵਾਈ ਦੇ ਵਿੱਚ ਇਹ ਮੁਹਿੰਮ ਵਿੱਢੀ ਸੀ। ਪੁਲਿਸ ਨੇ ਅੱਧੀ ਰਾਤ ਨੂੰ ਛਾਪਾ ਮਾਰ ਕੇ ਮੁਲਜ਼ਮਾਂ ਦੇ 10 ਟਿੱਪਰ ਤੇ ਹੋਰ ਸਮਾਨ ਫੜਿਆ ਸੀ। ਸਮਾਨ ਜ਼ਬਤ ਕਰਕੇ ਪੁੱਛਗਿੱਛ ਲਈ CI staff ਲਿਆਂਦਾ ਗਿਆ ਸੀ ਥਾਣੇ।
ਇਹਨਾਂ ਦੇ ਵਿੱਚ ਸੱਤਾ ਨਾਲ ਸੰਬੰਧਿਤ ਵਿਧਾਇਕ ਦਾ ਨਜ਼ਦੀਕੀ ਰਿਸ਼ਤੇਦਾਰ ਵੀ ਸੀ। ਸੰਬੰਧਿਤ ਵਿਧਾਇਕ ਦਾ ਨਜ਼ਦੀਕੀ ਰਿਸ਼ਤੇਦਾਰ ਸੀ। ਵਿਧਾਇਕ ਅੱਧੀ ਰਾਤੀ ਫੇਸਬੁੱਕ ਤੇ ਲਾਈਵ ਹੋ ਕੇ ਐਸਐਸਪੀ ਨੂੰ ਵੰਗਾਰਨ ਲੱਗਿਆ। ਐਸਐਸਪੀ ਵੀ ਉਹ ਜਿਹੜਾ ਨਸ਼ਿਆਂ ਦੇ ਖਿਲਾਫ ਜਾਂ ਗੈਂਗਸਟਰਾਂ ਦੇ ਖਿਲਾਫ ਲੜਦਾ ਰਿਹਾ। ਰਾਜਸੀ ਤਾਕਤ ਦੇ ਜ਼ੋਰ ਨਾਲ ਰਾਤ ਨੂੰ ਹੀ ਉਸ ਨੂੰ ਛੁਡਵਾ ਲਿਆ ਗਿਆ। ਇੱਥੇ ਹੀ ਬਸ ਨਹੀਂ, ਛਾਪਾ ਮਾਰਨ ਵਾਲੇ ਕਰਮਚਾਰੀ ਨੂੰ ਉੱਪਰੋਂ ਆਏ ਹੁਕਮਾਂ ਦੇ ਅਨੁਸਾਰ ਸਸਪੈਂਡ ਕੀਤਾ ਗਿਆ ਤੇ ਉਸ ਐਸਐਸਪੀ ਦੀ ਬਦਲੀ ਕਰ ਦਿੱਤੀ ਗਈ, ਜਿਹੜਾ ਕਿ ਇੱਕ ਤਰੀਕੇ ਨਾਲ ਖੁੱਡੇ ਲਾਈਨ ਹੀ ਲੱਗ ਗਿਆ। ਇਹ ਰਾਜਸੀ ਦਖਲ ਨਾਲ ਪੁਲਿਸ ਕਰਮਚਾਰੀਆਂ ਦਾ ਮਨੋਬਲ ਡਿੱਗਿਆ, ਨਜਾਇਜ਼ ਧੰਦਾ ਕਰਨ ਵਾਲਿਆਂ ਨੂੰ ਸ਼ਹਿ ਮਿਲੀ। ਅੰਕੜੇ ਦੱਸਦੇ ਨੇ ਕਿ ਇਸ ਕਾਂਡ ਤੋਂ ਬਾਅਦ ਤਸਕਰਾਂ ਤੇ ਨਜਾਇਜ਼ ਖਨਨ ਕਰਨ ਵਾਲਿਆਂ ਦੇ ਹੌਸਲੇ ਪੰਜਾਬ 'ਚ ਵਧੇ ਨੇ ਤੇ ਅਪਰਾਧ ਦਾ ਗ੍ਰਾਫ ਬੇਤਹਾਸ਼ਾ ਵਧਿਆ। ਤੇ ਤਰਨਤਾਰਨ ਦੀ ਸਮੁੱਚੀ ਪੁਲਿਸ ਟੀਮ ਨੇ ਐਸਐਸਪੀ ਨੂੰ ਖੁੱਲ੍ਹੀ ਜੀਪ ਦੇ ਵਿੱਚ ਫੁੱਲਾਂ ਦੀ ਵਰਖਾ ਕਰਕੇ ਵਿਦਾ ਕੀਤਾ। ਗੁਰਮੀਤ ਚੌਹਾਨ। ਸੋ ਰਾਜਸੀ ਲੋਕਾਂ ਨੂੰ ਇਹ ਚੇਤੇ ਰੱਖਣਾ ਚਾਹੀਦਾ ਕਿ ਉਹ ਸਮਾਜ ਤੋਂ ਵੱਖ ਨਹੀਂ, ਸਗੋਂ ਸਮਾਜ ਦਾ ਹਿੱਸਾ ਨੇ। ਸਮਾਂ ਆਉਣ ਤੇ ਆਪਣੀ ਕਾਰਗੁਜ਼ਾਰੀ ਲਈ ਲੋਕਾਂ ਦੀ ਕਚਹਿਰੀ ਦੇ ਵਿੱਚ ਜਵਾਬ ਦੇਣਾ ਪਏਗਾ। ਮੋਹਨ ਸ਼ਰਮਾ ਜੀ ਸੰਗਰੂਰ ਤੋਂ, ਨੰਬਰ ਹੈ ਉਹਨਾਂ ਦਾ 9417148866। ਇਹ ਵਿਚਾਰ ਮੋਹਨ ਸ਼ਰਮਾ ਸਾਹਿਬ ਨੇ ਲਿਖੇ ਨੇ। ਨਾਲ ਨਾਲ ਮੈਂ ਰਿਵਿਊ ਕੀਤਾ ਤੇ ਸ਼ੇਅਰ ਉਹਨਾਂ ਨੇ ਬੜਾ ਖੂਬਸੂਰਤ ਲਿਖਿਆ, "ये दबदबा, ये हुकूमत, ये नशा दौलत, किराएदार हैं, घर बदलते रहते हैं।" ਬਿਲਕੁਲ, ਪਰ ਇਹਨਾਂ ਸਿਆਸਤਦਾਨਾਂ ਨੂੰ ਕੰਧ ਤੇ ਲਿਖਿਆ ਸਮਝ ਨਹੀਂ ਆਉਂਦਾ, ਜਦੋਂ ਸੱਤਾ ਚੋਂ ਬਾਹਰ ਹੁੰਦੇ ਨੇ ਤੇ ਸੁਰਤ ਟਿਕਾਣੇ ਆ ਜਾਂਦੀ ਹੈ। ਇਹਨਾਂ ਪ੍ਰੋਗਰਾਮਾਂ ਦਾ ਲਿੰਕ ਮੰਗਵਾਉਣ ਵਾਸਤੇ ਤੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਪਟਿਆਲਾ ਸਟੂਡੀਓ ਦਾ ਆਪਣਾ ਨੰਬਰ ਹੈ 9876309655, 9876309655। ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।